Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ ਤੇ ਇਸ ਦੇ ਮੱਦੇਨਜ਼ਰ ਇੱਕ ਨਵੀਂ ਗੱਲ ਉੱਠੀ ਹੈ, ਜਿਸ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਇੱਕ ਫੈਸਲਾ ਇਲੈਕਟੋਰਲ ਬੌਂਡ ਨੂੰ ਲੈ ਕੇ ਸੁਣਾਇਆ ਗਿਆ ਹੈ। ਦੱਸ ਦਈਏ ਕਿ ਇਲੈਕਟੋਰਲ ਬੌਂਡ ਇੱਕ ਅਜਿਹਾ ਬੌਂਡ ਹੈ ਜਿਸ ਦੇ ਜ਼ਰੀਏ ਕੋਈ ਵੀ ਵਿਅਕਤੀ ਵਿਸ਼ੇਸ਼ ਜਾਂ ਆਮ ਵਿਅਕਤੀ ਕਿਸੇ ਵੀ ਸਿਆਸੀ ਪਾਰਟੀ ਨੂੰ ਚੰਦਾ ਦੇ ਸਕਦਾ ਹੈ ਤੇ ਚੋਣ ਬੌਂਡ ਦੇ ਜ਼ਰੀਏ ਜਾਂ ਫਿਰ ਕਹਿ ਲਈਏ ਇਲੈਕਟੋਰਲ ਬੌਂਡ ਦੇ ਜ਼ਰੀਏ ਹੀ ਉਹ ਚੰਦਾ ਦੇ ਸਕਦਾ ਹੈ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ। ਇਸ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਬਿੰਦਰਪਾਲ ਜੀ ਮੌਜੂਦ ਨੇ। ਬਿੰਦਰਪਾਲ ਜੀ, ਸਵਾਗਤ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
ਬਿੰਦਰਪਾਲ ਜੀ, ਅਸਲ ਦੇ ਵਿੱਚ ਜਿਹੜਾ ਇਹ ਚੋਣ ਬੌਂਡ ਹੁੰਦਾ ਕੀ ਹੈ, ਪਹਿਲਾਂ ਤਾਂ ਆਪਾਂ ਦਰਸ਼ਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰੀਏ ਸਰਲ ਭਾਸ਼ਾ ਦੇ ਵਿੱਚ।
ਕੁਲਵਿੰਦਰ ਜੀ, ਜੋ ਚੋਣ ਬੌਂਡ ਹੈ, ਜਿਹਨੂੰ ਇਲੈਕਟਰਲ ਬੌਂਡ ਵੀ ਕਿਹਾ ਜਾਂਦਾ ਹੈ, ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਦੇ ਤਜਵੀਜ਼ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੀ ਗਈ ਸੀ ਸਦਨ ਦੇ ਵਿੱਚ, ਤੇ ਇਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਨੱਤੀ ਜਨਵਰੀ ਨੂੰ ਇਸ ਬਾਰੇ ਨੋਟੀਫਿਕੇਸ਼ਨ ਲਾਗੂ ਕੀਤਾ ਗਿਆ ਸੀ ਤੇ ਇਹਨੂੰ ਕਾਨੂੰਨੀ ਮਾਨਤਾ ਮਿਲ ਗਈ ਸੀ। ਜੇ ਗੱਲ ਕੀਤੀ ਜਾਵੇ ਕਿ ਇਹਦਾ ਕੀ ਮਕਸਦ ਸੀ, ਸਰਕਾਰ ਦਾ ਇਹ ਤਰਕ ਸੀ ਕਿ ਇਹਦੇ ਨਾਲ ਜੋ ਚੋਣਾਂ ਦੇ ਵਿੱਚ ਕਾਲੇ ਧਨ ਦੀ ਵਰਤੋਂ ਹੁੰਦੀ ਹੈ ਉਹਦੇ ਤੇ ਰੋਕ ਲੱਗੇਗੀ ਤੇ ਚੋਣ ਦੇ ਵਿੱਚ ਪਾਰਦਰਸ਼ਤਾ, ਜੋ ਚੰਦਾ ਇਕੱਠਾ ਕੀਤਾ ਜਾਂਦਾ ਸਿਆਸੀ ਪਾਰਟੀਆਂ ਵੱਲੋਂ, ਉਸ ਦੇ ਵਿੱਚ ਪਾਰਦਰਸ਼ਤਾ ਆਵੇਗੀ। ਤੇ ਇਸੇ ਦੇ ਮੱਦੇਨਜ਼ਰ ਜੋ ਚੋਣ ਬਾਂਡ, ਇਲੈਕਟਰਲ ਬਾਂਡ, ਉਹ ਜਾਰੀ ਕੀਤੇ ਜਾਂਦੇ ਨੇ ਸਟੇਟ ਬੈਂਕ ਆਫ ਇੰਡੀਆ ਦੀਆਂ ਕੁਝ ਜੋ ਚੋਣਵੀਆਂ ਸ਼ਾਖਾਵਾਂ ਨੇ ਉਹਨਾਂ ਵੱਲੋਂ, ਤੇ ਕੋਈ ਵੀ ਜੋ ਵਿਅਕਤੀ ਹੈ ਜੋ ਕਿਸੇ ਸਿਆਸੀ ਪਾਰਟੀ ਨੂੰ ਚੰਦਾ ਦੇਣਾ ਚਾਹੁੰਦਾ ਜਾਂ ਕੋਈ ਕੋਈ ਕੰਪਨੀ ਹੈ ਜੋ ਆਪਣੀ ਮਨਪਸੰਦ ਪਾਰਟੀ ਨੂੰ ਚੰਦਾ ਦੇਣਾ ਚਾਹੁੰਦੀ ਹੈ, ਉਹ ਇਹ ਇਲੈਕਟਰਲ ਬਾਂਡ ਖਰੀਦ ਕੇ ਚੰਦਾ ਦੇ ਸਕਦੀ ਹੈ। ਤੇ ਇਹ ਜੋ ਇਲੈਕਟਰਲ ਬਾਂਡ ਨੇ ਉਹਨਾਂ ਦੀ ਜੋ ਮਿਆਦ ਹੁੰਦੀ ਹੈ ਉਹ ਸਿਰਫ ਪੰਦਰਾਂ ਦਿਨਾਂ ਦੇ ਲਈ ਹੁੰਦੀ ਹੈ, ਤੇ ਇਹ ਜਨਵਰੀ ਤੋਂ ਲੈ ਕੇ ਜੋ ਵੱਖ-ਵੱਖ ਮਹੀਨੇ ਨੇ ਉਹਨਾਂ ਦੇ ਵਿੱਚ ਦੋ ਮਹੀਨੇ ਦਾ ਵਕਫਾ ਪਾ ਕੇ ਇਹ ਜਾਰੀ ਕੀਤੇ ਜਾਂਦੇ ਨੇ ਬੈਂਕ ਦੀਆਂ ਚੋਣਵੀਆਂ ਸ਼ਾਖਾਵਾਂ ਦੇ ਵੱਲੋਂ।
ਜੀ ਅੱਛਾ, ਇਹ ਇਹ ਕਿੰਨਾ ਚੰਦਾ ਆਪਾਂ ਕੋਈ ਵੀ ਵਿਅਕਤੀ ਹੈ, ਇਲੈਕਟੋਰਲ ਬੌਂਡ ਜਿਹੜੇ ਹੁੰਦੇ ਨੇ, ਇਹ ਕਿੰਨੀ ਇਹਦਾ ਡਿਮੀਨੇਸ਼ਨ ਹੁੰਦੀ ਹੈ, ਕਿੰਨਾ ਜਿਹੜਾ ਹੈਗਾ ਬਣਾਇਆ ਕਿ ਵੀ ਆਪਾਂ ਘੱਟ ਤੋਂ ਘੱਟ ਜਾਂ ਵੱਧ ਤੋਂ ਵੱਧ ਕਿੰਨਾ ਦੇ ਸਕਦੇ ਹਾਂ?
ਜੀ, ਸਟੇਟ ਬੈਂਕ ਆਫ ਇੰਡੀਆ ਦੀਆਂ ਜੋ ਚੋਣਵੀਆਂ ਸ਼ਾਖਾਵਾਂ ਨੇ ਕੁਲਵਿੰਦਰ ਜੀ, ਉਹਨਾਂ ਦੇ ਵਿੱਚ ਜੋ ਇਹ ਪ੍ਰੋਟੋਕੋਲ ਬਣਾਇਆ ਗਿਆ ਹੈ, ਜੋ ਇਹ ਨਿਯਮ ਬਣਾਏ ਗਏ ਨੇ, ਉਸ ਦੇ ਵਿੱਚ ਇਹ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਜੋ ਹਜ਼ਾਰ ਗੁਣਾ ਵਾਧੇ ਦੇ ਨਾਲ ਵੱਖੋ ਵੱਖਰੀਆਂ ਜੋ ਰਕਮ ਦੀਆਂ ਤਜਵੀਜ਼ਾਂ ਨੇ ਉਹ ਇਹਦੇ ਵਿੱਚ ਦਰਸਾਈਆਂ ਗਈਆਂ ਨੇ ਕਿ ਜਿਵੇਂ ਇੱਕ ਹਜ਼ਾਰ ਜਾਂ ਦਸ ਹਜ਼ਾਰ, ਇੱਕ ਲੱਖ, ਤਾਂ ਉਸ ਤੋਂ ਵੱਧ ਜੋ ਇੱਕ ਕਰੋੜ ਰੁਪਏ ਤੱਕ ਦੀ ਜੋ ਸ਼੍ਰੇਣੀ ਹੈ ਉਸ ਦੇ ਵਿੱਚ ਇਹ ਚੋਣ ਬਾਂਡ ਕਿਸੇ ਵਿਅਕਤੀ ਜਾਂ ਕਿਸੇ ਕੰਪਨੀ ਵੱਲੋਂ ਕਿਸੇ ਸਿਆਸੀ ਪਾਰਟੀ ਨੂੰ ਚੰਦਾ ਦੇਣ ਦੇ ਲਈ ਖਰੀਦੇ ਜਾ ਸਕਦੇ ਨੇ।
ਹੂੰ ਤੇ ਅੱਛਾ, ਜਿਹੜੀ ਇਹ ਫਿਗਰ ਜਾਰੀ ਕੀਤੀ ਗਈ ਹੈ ਕਿ ਇਹ ਜਿਹੜਾ ਆਮ ਵਿਅਕਤੀ ਹੈਗਾ ਉਹ ਘੱਟੋ ਘੱਟ ਜਿਹੜਾ ਹੈਗਾ ਇੱਕ ਹਜ਼ਾਰ ਰੁਪਏ ਦਾ ਬੌਂਡ ਕਿਸੇ ਵੀ ਕੰਪ ਕਿਸੇ ਵੀ ਪਾਰਟੀ ਨੂੰ ਦੇ ਸਕਦਾ ਹੈ।
ਜੀ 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 ਬਿਲਕੁਲ।
ਪਰ ਜੇਕਰ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਕਿਵੇਂ ਜਿਵੇਂ ਸਿੱਧੇ ਤੌਰ ਤੇ ਜੇਕਰ ਕੋਈ ਵਿਅਕਤੀ ਚੰਦਾ ਦੇਣਾ ਚਾਹੁੰਦਾ ਤਾਂ ਉਹ ਬਿਲਕੁਲ ਖਤਮ ਕਰ ਦਿੱਤਾ ਗਿਆ, ਕੋਈ ਨਹੀਂ ਦੇ ਸਕਦਾ।
ਨਹੀਂ, ਇਸੇ ਇਸੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਕੇਂਦਰ ਦੀ ਇਹ ਤਜਵੀਜ਼ ਜੋ ਇਸੇ ਕਰਕੇ ਲਿਆਂਦੀ ਗਈ ਸੀ, ਇਹਦੇ ਲਈ ਇਹਨੂੰ ਕਾਨੂੰਨੀ ਮਾਨਤਾ ਦਿੱਤੀ ਗਈ ਸੀ ਕਿ ਚੋਣਾਂ ਦੇ ਵਿੱਚ ਜੋ ਧਨ ਵਰਤਿਆ ਜਾਂਦਾ ਹੈ, ਜੋ ਸਿਆਸੀ ਪਾਰਟੀਆਂ ਚੰਦਾ ਉਗਰਾਉਂਦੀਆਂ ਨੇ ਤੇ ਉਹਨਾਂ ਨੂੰ ਕੋਈ ਵੀ ਜੋ ਵਿਅਕਤੀ ਹੈ ਜਾਂ ਕੰਪਨੀ ਹੈ ਉਹ ਚੰਦਾ ਦਿੰਦੀ ਹੈ, ਉਹਦੇ ਵਿੱਚ ਪਾਰਦਰਸ਼ਤਾ ਲਿਆਉਣ ਦੇ ਲਈ ਖਾਸ ਕਰਕੇ ਜੋ ਸਰਕਾਰ ਦਾ ਇਹ ਤਰਕ ਸੀ ਕਿ ਇਸ ਦੇ ਨਾਲ ਕਾਲੇ ਧਨ ਦੀ ਵਰਤੋਂ ਜੋ ਚੋਣਾਂ ਦੇ ਵਿੱਚ ਹੁੰਦੀ ਹੈ ਉਹਦੇ ਤੇ ਰੋਕ ਲਗਾਉਣ ਦੇ ਲਈ ਹੀ ਇਹ ਚੋਣ ਬਾਂਡ ਹੋਂਦ ਦੇ ਵਿੱਚ ਲਿਆਂਦੇ ਗਏ ਸੀ।
ਹੂੰ ਹੂੰ ਅੱਛਾ, ਜੋ ਸੁਪਰੀਮ ਕੋਰਟ ਦੇ ਵੱਲੋਂ ਐਸ ਬੀ ਆਈ ਨੂੰ ਝਾੜ ਪਾਈ ਗਈ ਹੈ ਤਾਂ ਉਹ ਕੀ ਮਾਜਰਾ ਹੈਗਾ ਪੂਰਾ?
ਜੀ ਕੁਲਵਿੰਦਰ ਜੀ, ਇਹ ਜੋ ਇਲੈਕਟੋਰਲ ਬਾਂਡ ਨੇ, ਜੋ ਚੋਣ ਬਾਂਡ ਜਿਸ ਦੀ ਆਪਾਂ ਗੱਲ ਕਰ ਰਹੇ ਹੈਗੇ ਆ, ਇਹ ਜੋ ਇਹਨਾਂ ਨੂੰ ਲੈ ਕੇ ਬੀਤੇ ਲੰਬੇ ਸਮੇਂ ਤੋਂ ਇੱਕ ਰੌਲਾ ਪੈ ਰਿਹਾ ਸੀ ਕਿ ਜੋ ਇੱਕ ਚੰਦਾ ਦੇਣ ਵਾਲਾ ਹੈ ਤੇ ਚੰਦਾ ਲੈਣ ਵਾਲੀ ਜੋ ਸਿਆਸੀ ਪਾਰਟੀ ਹੈ ਉਹਨਾਂ ਦਾ ਜੋ ਇੱਕ ਡਾਟਾ ਹੈ, ਉਹ ਇੱਕ ਜਾਣਕਾਰੀ ਜੇ ਉਸ ਬਾਰੇ ਮੰਗੀ ਜਾਂਦੀ ਹੈ ਤਾਂ ਉਹ ਬੈਂਕ ਵੱਲੋਂ ਜਾਰੀ ਨਹੀਂ ਕੀਤੀ ਜਾਂਦੀ। ਤਾਂ ਇਹ ਜੋ ਸੂਚਨਾ ਦਾ ਅਧਿਕਾਰ ਹੈ ਇਸ ਤੇ ਵੀ ਇੱਕ ਡਾਕਾ ਮੰਨਿਆ ਜਾ ਰਿਹਾ ਸੀ। ਕੁਝ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਇਸ ਬਾਰੇ ਆਵਾਜ਼ ਬੁਲੰਦ ਕੀਤੀ ਸੀ ਤੇ ਕੁਝ ਨਿੱਜੀ ਸੰਸਥਾਵਾਂ ਜੋ ਸਮਾਜਿਕ ਸੰਸਥਾਵਾਂ ਨੇ ਉਹਨਾਂ ਨੇ ਵੀ ਇਸ ਦੇ ਬਾਰੇ ਆਵਾਜ਼ ਬੁਲੰਦ ਕੀਤੀ ਸੀ ਤੇ ਕਾਫੀ ਹੱਲਾ ਗੁੱਲਾ ਜੋ ਬੀਤੇ ਸਮੇਂ ਦੇ ਵਿੱਚ ਇਸ ਨੂੰ ਲੈ ਕੇ ਹੋਇਆ ਸੀ। ਤੇ ਜੋ ਤੁਹਾਡਾ ਸਵਾਲ ਸੀ ਕਿ ਇਹਨੂੰ ਲੈ ਕੇ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਮਾਮਲਾ ਹੈ ਉਹਦੇ ਤੇ ਸੁਣਵਾਈ ਹੋਈ ਹੈ, ਤਾਂ ਜੋ ਇਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਇਸ ਦੀ ਸੁਣਵਾਈ ਸ਼ੁਰੂ ਹੋਈ ਬੀਤੇ ਇਕੱਤੀ ਅਕਤੂਬਰ ਨੂੰ ਤੇ ਦੋ ਨਵੰਬਰ ਤੱਕ ਤਿੰਨ ਦਿਨ ਤੱਕ ਸੁਣਵਾਈ ਜੋ ਸੁਪਰੀਮ ਕੋਰਟ ਦੇ ਵਿੱਚ ਚੱਲਦੀ ਰਹੀ ਤੇ ਜੋ ਸੁਪਰੀਮ ਕੋਰਟ ਦੇ ਜੋ ਚੀਫ ਜਸਟਿਸ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸੁਣਵਾਈ ਹੋਈ ਤੇ ਇਸ ਤੋਂ ਬਾਅਦ ਇਹਦੇ ਉੱਤੇ ਕਾਫੀ ਵਿਚਾਰ ਚਰਚਾ ਹੋਈ ਤੇ ਦੋ ਨਵੰਬਰ ਨੂੰ ਅਦਾਲਤ ਵੱਲੋਂ ਫੈਸਲਾ ਸੀ ਜੋ ਇਸ ਦੇ ਉੱਪਰ ਦਿੱਤਾ ਜਾਣਾ ਸੀ ਉਹ ਰਾਖਵਾਂ ਰੱਖ ਲਿਆ ਗਿਆ ਸੀ। ਤੇ ਬੀਤੀ ਪੰਦਰਾਂ ਫਰਵਰੀ ਨੂੰ ਇਸ ਤੇ ਇੱਕ ਹੋਰ ਵੀ ਸੁਣਵਾਈ ਹੋਈ ਸੀ ਤੇ ਉਹਦੇ ਵਿੱਚ ਜੋ ਸਟੇਟ ਬੈਂਕ ਆਫ ਇੰਡੀਆ ਨੂੰ ਕੁਝ ਹਦਾਇਤਾਂ ਸੀ ਉਹ ਜਾਰੀ ਕੀਤੀਆਂ ਗਈਆਂ ਸੀ। ਖਾਸ ਕਰਕੇ ਜਿਸ ਡਾਟਾ ਦੀ ਆਪਾਂ ਗੱਲ ਕਰ ਰਹੇ ਹੈਗੇ ਹਾਂ, ਜੋ ਸੂਚਨਾ ਦਾ ਅਧਿਕਾਰ ਹੈ, ਉਹਦੇ ਮੱਦੇਨਜ਼ਰ ਸਟੇਟ ਬੈਂਕ ਆਫ ਇੰਡੀਆ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਚੰਦਾ ਲੈਣ ਵਾਲਿਆਂ ਦੀ ਤੇ ਚੰਦਾ ਦੇਣ ਵਾਲਿਆਂ ਦੀ ਜੋ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਵੇ। ਤਾਂ ਇਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੁਝ ਵਕਤ ਮੰਗੇ, ਸੌਰੀ ਮਾਫ ਕਰਨਾ, ਸਟੇਟ ਬੈਂਕ ਆਫ ਇੰਡੀਆ ਨੇ ਸੁਪਰੀਮ ਕੋਰਟ ਤੋਂ ਕੁਝ ਵਕਤ ਮੰਗਿਆ ਸੀ ਤੇ ਇਸ ਨੂੰ ਲੈ ਕੇ ਅੱਜ ਫਿਰ ਤੋਂ ਜੋ ਸੁਣਵਾਈ ਹੋਈ ਹੈ ਤਾਂ ਇਸ ਸੁਣਵਾਈ ਦੇ ਵਿੱਚ ਫਿਰ ਤੋਂ ਸੁਪਰੀਮ ਕੋਰਟ ਦੇ ਵਿੱਚ ਐਸ ਬੀ ਆਈ ਨੇ ਆਪਣਾ ਪੱਖ ਰੱਖਿਆ ਹੈ ਕਿ ਜੋ ਚੰਦਾ ਲੈਣ ਵਾਲਿਆਂ ਦਾ ਤੇ ਚੰਦਾ ਦੇਣ ਵਾਲਿਆਂ ਦਾ ਜੋ ਮਿਲਾਨ ਹੈ ਆਪਸ ਦੇ ਵਿੱਚ ਕਰਨਾ ਅਜੇ ਬਾਕੀ ਹੈ। ਤਾਂ ਇਹਦੇ ਵਿੱਚ ਅਦਾਲਤ ਨੇ ਸਟੇਟ ਬੈਂਕ ਆਫ ਇੰਡੀਆ ਨੂੰ ਤੇ ਉਹਦੇ ਅਧਿਕਾਰੀਆਂ ਨੂੰ ਇਹ ਝਾੜ ਪਾਈ ਹੈ ਕਿ ਜੋ ਪਿਛਲੇ ਛੱਬੀ ਦਿਨ ਸੀ ਸੁਣਵਾਈ ਤੋਂ ਬਾਅਦ ਜੋ ਇਹ ਵਕਫਾ ਸੀ ਛੱਬੀ ਦਿਨ ਦਾ, ਇਹਦੇ ਵਿੱਚ ਇਹ ਕੰਮ ਕਿਉਂ ਨਹੀਂ ਕੀਤਾ ਗਿਆ।
ਹੂੰ
ਤੇ ਉਹਦੇ ਵਿੱਚ ਹੁਣ ਫਿਰ ਤੋਂ ਸੁਪਰੀਮ ਕੋਰਟ ਨੇ ਇਹ ਸਖਤ ਹਦਾਇਤ ਜਾਰੀ ਕੀਤੀ ਹੈ ਬੈਂਕ ਨੂੰ ਕਿ ਕੱਲ੍ਹ ਤੱਕ ਯਾਨੀ ਕਿ ਬਾਰਾਂ ਮਾਰਚ ਤੱਕ ਜੋ ਇਹ ਡਾਟਾ ਹੈ, ਜੋ ਇਹ ਅੰਕੜੇ ਨੇ ਉਹ ਪੇਸ਼ ਕੀਤੇ ਜਾਣ ਅਦਾਲਤ ਦੇ ਵਿੱਚ ਤੇ ਚੋਣ ਕਮਿਸ਼ਨ ਨੂੰ ਵੀ ਇਹ ਹਦਾਇਤ ਕੀਤੀ ਹੈ ਕਿ ਆਉਣ ਵਾਲੀ ਪੰਦਰਾਂ ਮਾਰਚ ਤੱਕ ਇਹ ਜੋ ਅੰਕੜੇ ਨੇ ਉਹ ਆਪਣੀ ਵੈਬਸਾਈਟ ਤੇ ਚੋਣ ਕਮਿਸ਼ਨ ਜਾਰੀ ਕਰੇ।
ਅੱਛਾ ਬਿੰਦਰਪਾਲ ਜੀ, ਕੀ ਕਿਸ ਤਰ੍ਹਾਂ ਦੇ ਨਿਯਮ ਹੈਗੇ ਨੇ, ਕਿਹੜੀਆਂ ਸਿਆਸੀ ਪਾਰਟੀਆਂ ਨੂੰ ਚੰਦਾ ਕਿੰਨੀ ਤਾਦਾਦ ਦੇ ਵਿੱਚ ਕੋਈ ਵੀ ਵਿਅਕਤੀ ਵਿਸ਼ੇਸ਼ ਦੇ ਸਕਦਾ, ਚਾਹੇ ਉਹ ਚੋਣ ਬੌਂਡ ਦੇ ਜ਼ਰੀਏ ਹੋਵੇ, ਤਾਂ ਕਿੰਨੀ ਕਿਸ ਤਰ੍ਹਾਂ ਦੀ ਪਾਰਟੀ ਹੋਵੇ? ਕਿਉਂਕਿ ਪਾਰਟੀਆਂ ਜਿਵੇਂ ਹੁਣ ਆਪਾਂ ਦਿੱਗਜ ਪਾਰਟੀਆਂ ਦੀ ਗੱਲ ਕਰੀਏ ਤਾਂ ਭਾਜਪਾ ਵੀ ਹੈਗੀ ਹੈ, ਕਾਂਗਰਸ ਵੀ ਹੈਗੀ ਹੈ, ਆਮ ਆਦਮੀ ਪਾਰਟੀ ਵੀ ਹੈਗੀ ਹੈ, ਇਹ ਨੈਸ਼ਨਲ ਪਾਰਟੀਆਂ ਆ ਗਈਆਂ, ਹੋਰ ਪਾਰਟੀਆਂ ਵੀ ਹੈਗੀਆਂ ਨੇ।
ਜੀ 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 ਬਿਲਕੁਲ
ਉਹ ਕਿਸ ਤਰ੍ਹਾਂ ਦੀਆਂ ਪਾਰਟੀਆਂ ਹੋਣਗੀਆਂ ਜਿਨ੍ਹਾਂ ਨੂੰ ਇਹ ਚੰਦਾ ਇਸ ਮੱਦ ਦੇ ਜ਼ਰੀਏ ਦਿੱਤਾ ਜਾ ਸਕਦਾ?
ਜੀ ਬਿਲਕੁਲ, ਬਹੁਤ ਚੰਗਾ ਸਵਾਲ ਕੀਤਾ। ਸਿਆਸੀ ਪਾਰਟੀਆਂ ਚੋਣਾਂ ਦੇ ਵਿੱਚ ਉਤਰਦੀਆਂ ਨੇ, ਆਪਣੇ ਉਮੀਦਵਾਰ ਉਤਾਰਦੀਆਂ ਨੇ, ਉਹਨਾਂ ਨੂੰ ਚੰਦੇ ਦੀ ਲੋੜ ਹੁੰਦੀ ਹੈ ਕਿਉਂਕਿ ਚੋਣਾਂ ਨੇ ਜੋ ਬਿਨਾਂ ਪੈਸੇ ਤੋਂ ਲੜੀਆਂ ਨਹੀਂ ਜਾਂਦੀਆਂ, ਤੇ ਇਹਨਾਂ ਦੇ ਲਈ ਜੋ ਕੰਪਨੀਆਂ ਨੇ ਜਾਂ ਕੁਝ ਵਿਅਕਤੀ ਨੇ ਜਿਨ੍ਹਾਂ ਕੋਲੇ ਪੈਸਾ ਹੁੰਦਾ ਹੈ, ਉਹ ਸਿਆਸੀ ਪਾਰਟੀਆਂ ਨੂੰ ਤੇ ਉਹਨਾਂ ਦੇ ਉਮੀਦਵਾਰਾਂ ਨੂੰ ਇਹ ਪੈਸਾ ਮੁਹੱਈਆ ਕਰਵਾਇਆ ਜਾਂਦਾ ਹੈ। ਤੇ ਜੇ ਗੱਲ ਅਸੀਂ ਇਲੈਕਟਰਲ ਬੌਂਡ ਦੇ ਰਾਹੀਂ ਦਿੱਤੇ ਜਾਣ ਵਾਲੇ ਚੰਦੇ ਦੀ ਕਰੀਏ ਤਾਂ ਇਹਦੇ ਵਿੱਚ ਇਹ ਤਜਵੀਜ਼ ਹੈਗੀ ਆ ਕਿ ਕੋਈ ਵੀ ਵਿਅਕਤੀ ਜਾਂ ਕੰਪਨੀ ਕਿਸੇ ਸਿਆਸੀ ਪਾਰਟੀ ਨੂੰ ਚੰਦਾ ਦੇ ਸਕਦਾ ਹੈ, ਲੇਕਿਨ ਜਿਸ ਪਾਰਟੀ ਨੂੰ ਇਹ ਚੰਦਾ ਦਿੱਤਾ ਜਾਣਾ ਹੈ ਉਹ ਜੋ ਪਾਰਟੀ ਹੈ ਉਹ ਪਹਿਲੀ ਗੱਲ ਤਾਂ ਰਜਿਸਟਰਡ ਹੋਣੀ ਚਾਹੀਦੀ ਹੈ, ਤੇ ਦੂਸਰੀ ਗੱਲ ਉਸ ਪਾਰਟੀ ਨੇ ਬੀਤੀਆਂ ਚੋਣਾਂ, ਜਾਂ ਉਹ ਲੋਕ ਸਭਾ ਹੋਣ ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ, ਉਹਦੇ ਵਿੱਚ ਇੱਕ ਫੀਸਦੀ ਤੋਂ ਵੱਧ ਜੋ ਮਤਦਾਨ ਹੈ ਜੋ ਉਸ ਪਾਰਟੀ ਨੂੰ ਹੋਇਆ ਹੋਣਾ ਚਾਹੀਦਾ ਹੈ, ਉਨੀਆਂ ਇੱਕ ਫੀਸਦੀ ਜਾਂ ਇਸ ਤੋਂ ਵੱਧ ਦੀਆਂ ਜੋ ਚੋਣਾਂ ਨੇ ਉਹਦੇ ਪਾਰਟੀ ਨੂੰ ਹੋਣੀਆਂ ਵੋਟਾਂ ਪਈਆਂ ਹੋਣੀਆਂ ਚਾਹੀਦੀਆਂ ਨੇ।
ਜੀ। ਹੂੰ ਬਿਲਕੁਲ, ਕਿਉਂਕਿ ਕਈ ਸਿਆਸੀ ਪਾਰਟੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਚੋਣਾਂ ਦੇ ਮੱਦੇਨਜ਼ਰ ਹੋਂਦ ਦੇ ਵਿੱਚ ਆਉਂਦੀਆਂ ਨੇ, ਪਰ ਉਸ ਤੋਂ ਬਾਅਦ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਰਹਿੰਦਾ ਜਾਂ ਵਰਕਿੰਗ ਨਹੀਂ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਗੀ।
ਜੀ ਬਿਲਕੁਲ ਜੀ
ਇਹ ਚੀਜ਼ਾਂ ਵੀ ਦੇਖਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ।
ਜੀ
ਪਰ ਜੇਕਰ ਆਪਾਂ ਦੇਖੀਏ ਤਾਂ ਜਿਹੜਾ ਇਹ ਇਲੈਕਟੋਰਲ ਬੌਂਡ ਹੈਗਾ ਵਾ, ਇਸ ਦਾ ਫਾਇਦਾ ਸਿੱਧੇ ਤੌਰ ਤੇ ਕਿਸ ਨੂੰ ਹੋਊਗਾ? ਸਿੱਧੇ ਤੌਰ ਤੇ।
ਸਿੱਧੇ ਤੌਰ ਤੇ ਇਸ ਦਾ ਫਾਇਦਾ ਜੇ ਦੇਖਿਆ ਜਾਵੇ ਤਾਂ ਉਹ ਸਿਆਸੀ ਪਾਰਟੀ ਨੂੰ ਹੀ ਹੋਏਗਾ, ਕਿਉਂਕਿ ਜੇਕਰ ਵਿਅਕਤੀ ਜੇ ਆਮ ਵਿਅਕਤੀ ਦੀ ਜਾਂ ਕੰਪਨੀ ਦੀ ਗੱਲ ਕਰੀਏ, ਉਹ ਚੋਣਾਂ ਦੇ ਵਿੱਚ ਜੋ ਚੰਦਾ ਦੇ ਰਿਹਾ ਹੈ ਉਹ ਸਿਆਸੀ ਪਾਰਟੀ ਨੂੰ ਦੇ ਰਿਹਾ ਹੈ, ਉਹਦੇ ਕੋਲ ਆਪਣੇ ਕੋਲ ਉਸ ਚੰਦਾ ਦੇਣ ਤੋਂ ਬਾਅਦ ਉਹਨੂੰ ਕੋਈ ਕੋਈ ਲਾਭ ਨਹੀਂ ਹੈ। ਹੋ ਸਕਦਾ ਹੈ ਕਿ ਜਿਸ ਪਾਰਟੀ ਨੂੰ ਉਹ ਚੰਦਾ ਦੇ ਰਿਹਾ ਹੈ ਉਸ ਤੋਂ ਉਹਨੂੰ ਤਵੱਕੋ ਹੋਵੇ ਕਿ ਉਹ ਸਰਕਾਰ ਬਣਨ ਤੋਂ ਬਾਅਦ ਉਹਨੂੰ ਕੋਈ ਫਾਇਦਾ ਹੋਵੇ, ਲੇਕਿਨ ਸਿੱਧੇ ਸਿੱਧੇ ਤੌਰ ਦੇ ਉੱਤੇ ਫਾਇਦਾ ਜੋ ਸਿਆਸੀ ਪਾਰਟੀ ਜਾਂ ਉਹਦੇ ਉਮੀਦਵਾਰ ਨੂੰ ਹੋਏਗਾ, ਕਿਉਂਕਿ ਪੈਸਾ ਜੇਕਰ ਉਹਨਾਂ ਕੋਲ ਹੋਏਗਾ ਤਾਂ ਉਹ ਇੱਕ ਪਰਪੱਕ ਤਰੀਕੇ ਦੇ ਨਾਲ ਉਹ ਆਪਣੀ ਚੋਣ ਹੈ ਜੋ ਉਹ ਲੜ ਸਕਦੇ ਨੇ।
ਹੂੰ ਅੱਛਾ, ਜੇ ਆਪਾਂ ਗੱਲ ਕਰੀਏ ਕਿ ਜਿਹੜਾ ਇਹ ਵਿਵਾਦ ਅਸਲ ਦੇ ਵਿੱਚ ਹੋਇਆ ਕਿੱਥੋਂ, ਸ਼ੁਰੂ ਕਿੱਥੋਂ ਹੋਇਆ ਸੀਗਾ? ਜਿਹੜਾ ਇਹ ਵਿਵਾਦ ਜਦੋਂ ਆਇਆ ਹੋਂਦ ਦੇ ਵਿੱਚ ਤਾਂ ਚਰਚਾ ਕਿੱਥੋਂ ਉੱਠਣੀ ਸ਼ੁਰੂ ਹੋਈ ਕਿ ਕੀ ਕਿਸ ਤਰ੍ਹਾਂ ਦੀਆਂ ਬੇਨਿਯਮੀਆਂ ਕਿਸੇ ਤਰ੍ਹਾਂ ਦੀਆਂ ਦੇਖੀਆਂ ਗਈਆਂ ਇਸ ਮਾਮਲੇ ਨੂੰ ਲੈ ਕੇ?
ਜੀ ਕੁਲਵਿੰਦਰ ਜੀ, ਜੋ ਬੀਤੇ ਸਮੇਂ ਦੇ ਵਿੱਚ ਇਲੈਕਟਰਲ ਬਾਂਡ ਨੂੰ ਲੈ ਕੇ ਜੋ ਇਹ ਵਿਵਾਦ ਖੜਾ ਹੋਇਆ ਸੀ, ਉਹਦਾ ਇੱਕ ਉਦੇਸ਼ ਇਹੀ ਸੀ ਕਿ ਜੋ ਇਹਦੇ ਵਿੱਚ ਸਰਕਾਰ ਦਾ ਤਰਕ ਸੀ ਕਿ ਕਾਲੇ ਧਨ ਨੂੰ ਰੋਕਣ ਦੇ ਲਈ ਇਹ ਇਲੈਕਟਰਲ ਬਾਂਡ ਜਾਰੀ ਕੀਤੇ ਜਾਂਦੇ ਨੇ, ਲੇਕਿਨ ਜਿਵੇਂ ਗੱਲ ਮੈਂ ਕਰਾਂ ਸਿਆਸੀ ਪਾਰਟੀਆਂ ਦੇ ਵਿੱਚ ਕਾਂਗਰਸ ਮੁੱਖ ਤੌਰ ਤੇ ਉੱਤੇ ਸ਼ਾਮਲ ਸੀ ਤੇ ਉਹਦੇ ਕੁਝ ਆਗੂ ਸੀ ਤੇ ਕੁਝ ਸੰਸਥਾ ਜੋ ਨਿੱਜੀ ਸੰਸਥਾ ਸੀ ਐਨ ਜੀ ਓ ਉਹ ਵੀ ਇੱਕ ਸ਼ਾਮਲ ਸੀ, ਤੇ ਉਹਨਾਂ ਦਾ ਤਰਕ ਸੀ ਕਿ ਜੋ ਜਾਣਕਾਰੀ ਹੈ ਜੋ ਉਹ ਸਾਂਝੀ ਨਹੀਂ ਕੀਤੀ ਜਾ ਰਹੀ ਚੰਦਾ ਲੈਣ ਵਾਲਿਆਂ ਦੀ ਤੇ ਸਿਆਸੀ ਪਾਰਟੀਆਂ ਦੀ ਜਿਨ੍ਹਾਂ ਨੂੰ ਇਹ ਚੰਦਾ ਗਿਆ ਹੈ। ਤਾਂ ਇਹਦੇ ਵਿੱਚ ਜੋ ਇੱਕ ਸੂਚਨਾ ਦਾ ਜੋ ਅਧਿਕਾਰ ਹੈ, ਹਰ ਵਿਅਕਤੀ ਨੂੰ ਇਹ ਜਾਣਨ ਦਾ ਹੱਕ ਹੈ ਕਿ ਕੀ ਹੋ ਰਿਹਾ ਹੈ। ਖਾਸ ਕਰਕੇ ਜੋ ਚੋਣ ਹੈ ਉਹ ਇੱਕ ਲੋਕਤੰਤਰ ਦੇ ਵਿੱਚ ਇੱਕ ਵੱਡੀ ਇੱਕ ਪ੍ਰੈਕਟਿਸ ਹੈ ਮੰਨੀ ਜਾ ਰਹੀ ਹੈ, ਇੱਕ ਉਹਦੇ ਲੈ ਕੇ ਜੋ ਕੁਝ ਵੀ ਹੁੰਦਾ ਹੈ, ਖਾਸ ਕਰਕੇ ਚੰਦਾ ਜੋ ਇੱਕ ਵੱਡਾ ਪ੍ਰਸ਼ਨ ਹੈ ਉੱਠਦਾ ਹੈ, ਵੱਡਾ ਸਵਾਲ ਉੱਠਦਾ ਹੈ ਕਿ ਚੰਦਾ ਕਿਸ ਤੋਂ ਲਿਆ ਗਿਆ ਹੈ ਤੇ ਕਿਸ ਨੇ ਲਿਆ ਹੈ, ਉਸ ਬਾਰੇ ਜੇ ਜਾਣਕਾਰੀ ਬੈਂਕ ਤੋਂ ਕੋਈ ਬੰਦਾ ਮੰਗਦਾ ਹੈ ਤਾਂ ਬੈਂਕ ਉਸ ਦੇ ਲਈ ਜਵਾਬ ਨਹੀਂ ਦੇ ਰਹੀ। ਤਾਂ ਇਸ ਨੂੰ ਲੈ ਕੇ ਜੋ ਪਾਰਦਰਸ਼ਤਾ ਖਾਸ ਕਰਕੇ ਇਸ ਦੇ ਵਿੱਚ ਦਿਖਾਈ ਨਹੀਂ ਦੇ ਰਹੀ ਸੀ ਕਿ ਕੌਣ ਲੈ ਰਿਹਾ ਤੇ ਕੌਣ ਦੇ ਰਿਹਾ। ਤੇ ਦੂਜਾ ਕਿ ਅਸੀਂ ਜੇ ਸਵਾਲ ਪੁੱਛ ਰਹੇ ਹਾਂ ਭਾਰਤ ਦੇ ਆਮ ਨਾਗਰਿਕ ਹੋਣ ਦੇ ਨਾਤੇ, ਤਾਂ ਜਦ ਸਾਡਾ ਸੂਚਨਾ ਦਾ ਅਧਿਕਾਰ ਹੈ ਉਹਦੀ ਵੀ ਕਿਤੇ ਨਾ ਕਿਤੇ ਹਾਨੀ ਹੋ ਰਹੀ ਸੀ। ਤਾਂ ਇਸ ਨੂੰ ਲੈ ਕੇ ਇਹ ਵਿਵਾਦ ਪੈਦਾ ਹੋਇਆ ਸੀ। ਤਾਂ ਇਸ ਨੂੰ ਲੈ ਕੇ ਇਹੀ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਸੀ ਤੇ ਇਸ ਤੇ ਸੁਣਵਾਈ ਹੋ ਰਹੀ ਸੀ। ਤੇ ਅੱਜ ਵੀ ਸੁਪਰੀਮ ਕੋਰਟ ਵੱਲੋਂ ਸੂਚਨਾ ਦੇ ਅਧਿਕਾਰ ਦਾ ਖਾਸ ਤੌਰ ਦੇ ਉੱਤੇ ਜ਼ਿਕਰ ਕੀਤਾ ਗਿਆ ਹੈ ਤੇ ਇਸ ਨੂੰ ਲੈ ਕੇ ਹੀ ਸਟੇਟ ਬੈਂਕ ਆਫ ਇੰਡੀਆ ਨੂੰ ਜੋ ਹਦਾਇਤਾਂ ਨੇ ਕੁਝ ਉਹ ਜਾਰੀ ਕੀਤੀਆਂ ਗਈਆਂ ਨੇ।
ਬਿਲਕੁਲ ਬਿਲਕੁਲ। ਸੋ ਬਿੰਦਰਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਜਾਣਕਾਰੀ ਨੂੰ ਸਾਂਝਾ ਕਰਨ ਦੇ ਲਈ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਕਿ ਵੀ ਜਿਹੜੀ ਪਾਰਟੀ ਨੂੰ ਸਪੋਰਟ ਕਰਦੇ ਨੇ, ਜਿਨ੍ਹਾਂ ਦੇ ਜਿਹੜੀ ਪਾਰਟੀ ਦੇ ਪ੍ਰਤੀ ਉਹਨੂੰ ਲੱਗਦਾ ਕਿ ਵੀ ਵਧੀਆ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕਰੇਗੀ, ਤਾਂ ਲੋਕਾਂ ਦੇ ਵੱਲੋਂ ਚੰਦਾ ਵੱਡੇ ਪੱਧਰ ਤੇ ਦਿੱਤਾ ਜਾਂਦਾ।
ਜੀ ਜੀ
ਜਦੋਂ ਇਹ ਚੋਣ ਬੌਂਡ ਆਉਂਦੇ ਨੇ, ਸੁਰਖੀਆਂ ਦੇ ਵਿੱਚ ਆਉਂਦੇ ਨੇ ਜਾਂ ਹੋਂਦ ਦੇ ਵਿੱਚ ਆਉਂਦੇ ਨੇ, ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਜਦੋਂ ਸਵਾਲ ਉੱਠਣੇ ਸ਼ੁਰੂ ਹੋਏ ਨੇ ਤਾਂ ਇਸ ਦੇ ਲਈ ਜਵਾਬ ਦੇਣਾ ਬਹੁਤ ਜ਼ਰੂਰੀ ਹੈ ਕਿ ਆਖਿਰ ਇਹ ਜਿਹੜੇ ਬੌਂਡ ਹੈਗੇ ਨੇ ਉਹ ਕੌਣ ਖਰੀਦਦਾ ਪਿਆ ਤੇ ਕਿਹੜੀ ਪਾਰਟੀ ਨੂੰ ਦਿੱਤੇ ਗਏ ਨੇ, ਕਿਉਂਕਿ ਮਾਮਲਾ ਤਾਂ ਸਿੱਧੇ ਤੌਰ ਤੇ ਜੇਕਰ ਅਸੀਂ ਦੇਖੀਏ ਤਾਂ ਕਾਲੇ ਧਨ ਨੂੰ ਰੋਕਣ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਤਜਵੀਜ਼ ਲਿਆਂਦੀ ਗਈ ਸੀ, ਇਸ ਨੂੰ ਲਿਆਂਦਾ ਗਿਆ ਸੀਗਾ।
ਜੀ।
ਪਰ ਹੁਣ ਜਦੋਂ ਦੁਬਾਰਾ ਫਿਰ ਤੋਂ ਸੰਸਥਾਵਾਂ ਨੇ ਜਾਂ ਐਨ ਜੀ ਓਜ਼ ਨੇ ਸਵਾਲ ਕਰਨੇ ਸ਼ੁਰੂ ਕੀਤੇ ਨੇ ਤਾਂ ਇਹ ਇੱਕ ਬਹੁਤ ਵੱਡਾ ਸਵਾਲ ਬਣ ਜਾਂਦਾ ਕਿ ਆਖਿਰ ਇਹ ਜਿਹੜਾ ਚੰਦਾ ਹੈਗਾ ਵਾ ਇਹ ਕਿਹੜੇ ਲੋਕ ਦੇ ਰਹੇ ਨੇ ਤੇ ਕਿਸ ਪਾਰਟੀ ਨੂੰ ਦੇ ਦੇ ਰਹੇ ਨੇ। ਇਸ ਬਾਰੇ ਜਾਣਕਾਰੀ, ਪੁਖਤਾ ਜਾਣਕਾਰੀ ਸਾਂਝੀ ਕਰਨੀ ਸਟੇਟ ਬੈਂਕ ਆਫ ਇੰਡੀਆ ਦੇ ਵੱਲੋਂ ਜ਼ਰੂਰੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਆਖਿਰ ਪੈਸਾ ਕਿੱਥੋਂ ਆ ਰਿਹਾ ਤੇ ਕਿਹੜੇ ਲੋਕ ਇਸ ਦੇ ਵਿੱਚ ਫੰਡਿੰਗ ਕਰਦੇ ਪਏ ਨੇ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਧੰਨਵਾਦ।